Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਕੱਲ੍ਹ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਨੇ ਭਾਰਤ ਗਰਲਸ ਸਰਕਾਰੀ ਕਾਲਜ ਵਿੱਚ ਆਯੋਜਿਤ ਮੇਲਾ ਤੀਆਂ ਦਾ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਵਿਦਿਆਰਥਣਾਂ ਨੇ ਫੁਲਕਾਰੀ ਦੀ ਛਾਂ ਹੇਠ ਡਾਕਟਰ ਗੁਰਪ੍ਰੀਤ ਕੌਰ ਦਾ ਸਵਾਗਤ ਕੀਤਾ। ਡਾਕਟਰ ਗੁਰਪ੍ਰੀਤ ਕੌਰ ਮਾਨ ਕਿਸੇ ਸਮੇਂ ਆਮ ਆਦਮੀ ਪਾਰਟੀ ਦੀ ਸਰਗਰਮ ਵਰਕਰ ਰਹਿ ਚੁੱਕੀ ਹੈ। ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਉਹ ਮੁੜ ਸਿਆਸਤ ਵਿੱਚ ਸਰਗਰਮ ਹੋਣਗੇ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਫਿਲਹਾਲ ਸਿਆਸਤ ਵਿੱਚ ਆਉਣ ਦਾ ਕੋਈ ਵਿਚਾਰ ਨਹੀਂ। ਉਹਨਾਂ ਕਿਹਾ ਕਿ ਅੱਜ ਲੜਕੀਆਂ ਲੜਕਿਆਂ ਦੇ ਬਰਾਬਰ ਹਨ, ਸਾਨੂੰ ਆਪਣੇ ਸੱਭਿਆਚਾਰ ਨੂੰ ਯਾਦ ਕਰਕੇ ਤੀਜ ਵਰਗੇ ਤਿਉਹਾਰ ਮਨਾਉਣੇ ਚਾਹੀਦੇ ਹਨ। ਗੁਰਪ੍ਰੀਤ ਕੌਰ ਮਾਨ ਨੇ ਕਿਹਾ ਕਿ ਉਹਨਾਂ ਨੂੰ ਅੱਜ ਕਾਲਜ ਆ ਕੇ ਬਹੁਤ ਵਧੀਆ ਲੱਗਾ। ਵਿਦਿਆਰਥਣਾਂ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ, ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।
ਮੈਮ, ਕੋਈ ਰਾਜਨੀਤੀ 'ਚ ਆਉਣ ਦਾ ਹੈਗਾ ਜੀ? ਤੁਸੀਂ ਲਗਾਤਾਰ ਥੋੜਾ ਪਿੱਛੇ ਰਹੇ ਹੋ।
ਨਹੀਂ ਜੀ, ਇਦਾਂ ਦਾ ਕੋਈ ਇੰਟਰਸਟ ਨਹੀਂ।
ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਨੇ 3 ਅਬਜ਼ਰਵਰਾਂ ਦਾ ਐਲਾਨ ਕੀਤਾ ਹੈ। ਇਸ ਵਿੱਚ ਪੰਜਾਬ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਦਾ ਨਾਮ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਹੋਰ 2 ਲੀਡਰਾਂ ਦਾ ਵੀ ਨਾਮ ਐਲਾਨ ਕੀਤਾ ਗਿਆ ਹੈ। ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਅਤੇ ਸਾਬਕਾ ਕੇਂਦਰੀ ਮੰਤਰੀ ਅਜੇ ਮਾਕਨ ਵੀ ਹਰਿਆਣਾ ਵਿੱਚ ਅਬਜ਼ਰਵਰ ਦੀ ਜ਼ਿੰਮੇਵਾਰੀ ਨਿਭਾਉਣਗੇ। ਤਾਂ ਦੱਸ ਦਈਏ ਕਿ ਹਰਿਆਣਾ ਵਿੱਚ ਅਕਤੂਬਰ ਵਿੱਚ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਕਾਰਨ ਕਾਂਗਰਸ ਪਾਰਟੀ ਚੋਣਾਂ ਵਿੱਚ ਪੂਰਾ ਜ਼ੋਰ ਲਗਾ ਰਹੀ ਹੈ। ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ 35 ਫੁੱਟ ਉੱਚਾ ਬੁੱਤ ਉਹਨਾਂ ਦੇ ਜਨਮ ਦਿਨ ਤੇ ਲਗਾਇਆ ਜਾਵੇਗਾ। ਸੀਐਮ ਭਗਵੰਤ ਮਾਨ ਇਸ ਬੁੱਤ ਨੂੰ ਜਨਤਾ ਨੂੰ ਸਮਰਪਿਤ ਕਰਨਗੇ। ਇਸ ਮਾਮਲੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਵੀਰਵਾਰ ਨੂੰ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਨਾਲ ਮੀਟਿੰਗ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਤ ਬਣਾਉਣ ਲਈ ਚੱਲ ਰਹੇ ਕੰਮ ਦਾ ਜਾਇਜ਼ਾ ਵੀ ਲਿਆ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹਵਾਈ ਅੱਡੇ ਦਾ ਨਾਂ ਸ਼ਹੀਦ ਆਜ਼ਮ ਆਜ਼ਾਦ ਭਗਤ ਸਿੰਘ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਬੁੱਤ ਉੱਥੇ ਆਉਣ ਵਾਲੇ ਲੋਕਾਂ ਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਵੀ ਯਾਦ ਦਿਵਾਵੇਗਾ। PWD ਵਿਭਾਗ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਮੋਹਾਲੀ ਕੌਮਾਂਤਰੀ ਹਵਾਈ ਅੱਡੇ ਤੇ ਬਣ ਰਹੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਦੇ ਚੱਲ ਰਹੇ ਕੰਮ ਦੀ ਸਮੀਖਿਆ ਕੀਤੀ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ 28 ਸਤੰਬਰ ਨੂੰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਇਹ ਸ਼ਾਨਦਾਰ ਬੁੱਤ ਲੋਕ ਸਮਰਪਿਤ ਕੀਤਾ ਜਾਵੇਗਾ, ਜੋ ਹਵਾਈ ਅੱਡੇ ਤੇ ਆਉਣ ਵਾਲਿਆਂ ਨੂੰ ਇਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਵਾਵੇਗਾ। ਸੂਬਾ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਰਤੀ ਜਨਤਾ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ। ਆਪਣੇ ਗ੍ਰਹਿ ਵਿਖੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਭਾਜਪਾ ਵੋਟਾਂ ਲਈ ਧਰਮ, ਜਾਤ ਅਤੇ ਫਿਰਕਿਆਂ ਦੇ ਨਾਂ ਤੇ ਆਮ ਲੋਕਾਂ 'ਚ ਵੰਡੀਆਂ ਪਾ ਰਹੀ ਹੈ, ਜਿਸ ਦਾ ਸਿੱਧਾ ਬਹੁਤ ਭਿਆਨਕ ਅਸਰ ਨਿਕਲੇਗਾ। ਉਹਨਾਂ ਕਿਹਾ ਕਿ ਬੀਤੀਆਂ ਲੋਕ ਸਭਾ ਚੋਣਾਂ ਤੇ ਇਸ ਤੋਂ ਪਹਿਲਾਂ ਦੀਆਂ ਚੋਣਾਂ ਭਾਜਪਾ ਨੇ ਸਿਰਫ ਫਿਰਕੂ ਪੱਤਾ ਖੇਡ ਕੇ ਜਿੱਤੀਆਂ ਹਨ, ਜਦੋਂ ਕਿ ਵਿਕਾਸ ਦੇ ਨਾਂ ਉੱਤੇ ਉਹਨਾਂ ਕੋਈ ਵੀ ਕੰਮ ਨਹੀਂ ਕੀਤਾ। ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਬਾਦਲਾਂ ਉੱਤੇ ਵੀ ਨਿਸ਼ਾਨੇ ਸਾਧੇ।
ਰਾਹੁਲ ਗਾਂਧੀ ਨੂੰ ਕਹਿੰਦੇ ਰਾਹੁਲ ਗਾਂਧੀ ਵਿਦੇਸ਼ੀ ਹੈ, ਕੀ ਨਜ਼ਰ ਨਹੀਂ ਆਇਆ ਮਗਰਲੇ 20 ਸਾਲ ਦਾ ਵੀ ਰਾਹੁਲ ਗਾਂਧੀ ਵਿਦੇਸ਼ੀ ਹੈ? ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ ਬੀਜੇਪੀ ਨੂੰ, ਡਰ ਸਤਾ ਰਿਹਾ। ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਹੈ, ਨਿਡਰ ਹੋ ਕੇ ਖੜਾ ਹੈ, ਜਿਹਨੂੰ ਕੋਈ ਡਰ ਭੈ ਨਹੀਂ ਹੈ, ਜਿਹਨੂੰ ਈਡੀ ਨੇ ਬੁਲਾ ਲਿਆ, ਜਿਹਨੂੰ 1-1 ਵਜੇ ਤੱਕ ਈਡੀ ਬੁਲਾਉਂਦੀ ਰਹੀ, ਜਿਹਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ, ਜਿਹਦੇ ਤੋਂ ਘਰ ਛੁਡਵਾ ਲਿਆ ਗਿਆ, ਜਿਹਦੀ ਸਦੱਸਤਾ ਰੱਦ ਕਰ ਦਿੱਤੀ ਗਈ, ਉਹਦੇ ਤੋਂ ਡਰ ਸਤਾ ਰਿਹਾ ਕਿ ਰਾਹੁਲ ਗਾਂਧੀ ਆਂਧੀ ਦੀ ਤਰ੍ਹਾਂ ਅੱਗੇ ਵਧਦਾ ਤੁਰਿਆ ਆ ਰਿਹਾ, ਵਧਦਾ ਤੁਰਿਆ। ਰਾਹੁਲ ਗਾਂਧੀ ਦੀ ਲੋਕਪ੍ਰਿਯਤਾ ਦੇਸ਼ ਵਿਦੇਸ਼ਾਂ 'ਚ ਅੱਜ ਲੋਕ ਕਹਿਣ ਲੱਗੇ ਕਿ ਰਾਹੁਲ ਗਾਂਧੀ, ਰਾਹੁਲ ਗਾਂਧੀ ਹੈ। ਰਾਹੁਲ ਗਾਂਧੀ ਉਹ ਵਿਅਕਤੀ ਹੈ, ਦੁਨੀਆ ਭਰ ਦੇ ਅੰਬਾਨੀਆਂ ਦੇ ਵਿਆਹ ਦੇ ਵਿੱਚ ਹਾਲੀਵੁੱਡ, ਬਾਲੀਵੁੱਡ, ਰਾਜਨੀਤਿਕ ਲੋਕ ਆਏ। ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਹੈ ਜਿਹੜਾ ਦੁਨੀਆ ਚੋਂ ਨਾ ਆਇਆ ਹੋਵੇ। ਉਹਨਾਂ ਨੇ ਆਪਦੇ ਪੈਸੇ ਦਾ ਜਿਸ ਪ੍ਰਦਰਸ਼ਨ ਕੀਤਾ, ਹਰ ਵਿਅਕਤੀ ਅੰਬਾਨੀਆਂ ਦੀ ਜਿਹੜੀ ਸ਼ਾਦੀ ਹੈ ਉਹਨੂੰ ਰੋਜ਼ ਦੇਖ ਰਿਹਾ ਸੀ, ਕਿੰਨੇ ਦੀ ਘੜੀ ਬੰਨੀ ਹੈ, ਕਿਹੜੀ ਕਾਰ ਹੈ, ਕਿਹੜੀ ਕਾਰ ਤੇ ਉਹਨਾਂ ਦੇ ਕੁੱਤੇ ਜਾ ਰਹੇ ਨੇ, ਕੌਣ ਉਹਨਾਂ ਦੇ ਨੱਚ ਰਹੇ ਨੇ। ਸਭ ਅੰਬਾਨੀ ਸਾਹਿਬ ਦੇ ਪੈਸਿਆਂ ਤੇ ਠੁਮਕੇ ਲਵਾਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ, ਸਾਰੀ ਦੁਨੀਆ ਪਹੁੰਚੀ, ਲੇਕਿਨ ਸਾਡਾ ਰਾਹੁਲ ਗਾਂਧੀ ਜਿਹਦੇ ਤੇ ਸਾਨੂੰ ਮਾਣ ਹੈ, ਉਹਨੂੰ ਕੋਈ ਖਰੀਦ ਨਹੀਂ ਸਕਦਾ ਹੈ। ਸੋ ਉਹ ਰਾਹੁਲ ਗਾਂਧੀ ਹੈ, ਉਹ ਰਾਹੁਲ ਗਾਂਧੀ ਦੀ ਆਂਧੀ ਨੂੰ, ਹਵਾ ਨੂੰ ਹੁਣ ਕੋਈ ਰੋਕ ਨਹੀਂ ਸਕਦਾ। ਇਹ ਸਾਰੇ ਬੁਖਲਾਹਟ ਜਿਹੜੇ ਆਏ ਵੇ ਹੈ, ਡਰ ਰਹੇ ਹੈ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ। ਔਰ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਤਾਂ ਕਹਿੰਦੇ ਹੋ ਨਾ ਕਿ ਰਾਹੁਲ ਗਾਂਧੀ ਨੂੰ ਐਦਾਂ ਤੇ ਫਲਾਂ ਤੇ ਇਹਨਾਂ ਦੇ ਪਿਤਾ ਜੀ ਤੇ ਫਲਾਂ, ਰਾਹੁਲ ਗਾਂਧੀ ਦੀ ਹਵਾ ਨਹੀਂ ਦੇਖੀ ਤੂੰ ਜ਼ਰਾ ਆ ਕੇ। ਤੁਸੀਂ ਇਕੱਲੇ ਸਿੱਖ ਨਹੀਂ ਹੋ। ਰਾਤ ਨੂੰ ਦਾਰੂ ਪੀ ਲਓ ਤੇ ਸਵੇਰ ਕਹੋ ਅਸੀਂ ਸਿੱਖ ਹਾਂ, ਤੁਸੀਂ ਕਿਹੜੇ ਸਿੱਖ ਹੋ? ਮਸੰਦ ਹੋ ਤੁਸੀਂ ਲੋਕ। ਉਹ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਬੇਫਜ਼ੂਲ ਦੀ ਟਿੱਪਾ ਟਿੱਪਣੀ ਹੈ, ਇਹਦੀ ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ।
ਬੀਬੀ ਜਗੀਰ ਕੌਰ,
ਇਹ ਦੇਸ਼ ਨੂੰ ਅੱਡ ਕਰਨ ਦੀਆਂ ਗੱਲਾਂ ਕਰ ਰਹੇ। ਐਸੀ ਰਾਜਨੀਤੀ ਤਾਂ ਹੈ ਦੇਸ਼ ਦੇ ਅੰਦਰ। ਦੇਸ਼ ਦੇ ਅੰਦਰ ਧਰਮ ਦੀ ਰਾਜਨੀਤੀ ਹੈ ਜਾਂ ਨਹੀਂ ਹੈ, ਦੁਨੀਆ ਜਾਣਦੀ ਹੈ, ਚੱਲ ਰਹੀ ਹੈ ਜੀ।
ਬੀਬੀ ਜਗੀਰ ਕੌਰ ਰਾਹੁਲ ਗਾਂਧੀ ਦੇ ਹੱਕ 'ਚ ਖੜੇ, ਕਹਿੰਦੇ ਸੱਚ ਬੋਲਿਆ, ਕਹਿੰਦੇ ਜੇ ਸਿੱਖ ਨਾ ਹੁੰਦੇ ਤਾਂ ਦਿੱਲੀ ਤੱਕ ਪਾਕਿਸਤਾਨ ਦਾ ਰਾਜ ਹੁੰਦਾ।
ਸੋ ਮੈਂ ਇਹ ਬੇਨਤੀ ਕਰਾਂਗਾ, ਬਿਲਕੁਲ ਇਹ ਸਹੀ ਹੈ ਗੱਲ, ਮੈਂ ਧੰਨਵਾਦ ਕਰਦਾ, ਸਾਡੇ ਵਖਰੇਵੇਂ ਹੈ ਵੱਖ-ਵੱਖ ਲੋਕਾਂ ਦੇ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ, ਵੱਖ-ਵੱਖ ਇਸ਼ੂਜ਼ ਨੇ, ਪਰ ਚੰਗੇ ਕਾਜ਼ ਦੀ ਗੱਲ ਤਾਂ ਕਰੋ।
ਚੰਗੀ ਗੱਲ ਕਹੀ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਕੀ ਕਿਹਾ? ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ, ਕੱਲ੍ਹ ਨੂੰ ਫਲਾਣੇ ਧਰਮ ਨੂੰ ਹੋ ਸਕਦਾ ਹੈ, ਕੱਲ੍ਹ ਨੂੰ ਫਲਾਣੇ ਨੂੰ ਧਰਮ ਨੂੰ ਹੋ ਸਕਦਾ ਹੈ। ਕਿਉਂ? ਕੀ ਮਾੜੀ ਗੱਲ ਕਹੀ ਹੈ? ਔਰ ਮੈਂ ਧੰਨਵਾਦ ਕਰਦਾ ਬੀਬੀ ਜਗੀਰ ਕੌਰ ਜੀ ਦਾ।
ਬਾਦਲ ਦਲ ਦੇ ਜਿਹੜੇ ਆਗੂ ਆ, ਉਹਨਾਂ ਸਾਰਿਆਂ ਨੇ ਜਿਹੜਾ ਰਾਹੁਲ ਗਾਂਧੀ ਦਾ ਵਿਰੋਧ ਕੀਤਾ, ਕੀ ਕਹਿਣਾ ਚਾਹੋਗੇ?
ਤਾਂ ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨਾ, ਗਾਂਧੀ ਪਰਿਵਾਰ ਦਾ ਜਨਮ ਜਾਤ ਤੋਂ। ਉਹਨਾਂ ਨੇ ਤਾਂ ਸਹੁੰ ਖਾਧੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਿ ਦੇ। ਲਓ, ਮੈਂ ਇਹ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਜੀ ਤੋਂ ਦੋਵਾਂ ਤੋਂ ਵੱਧ ਸਿੱਖ ਹਿਸਟਰੀ ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋਣੇ, ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ, ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜਨ ਤੇ, ਮੈਂ ਸਮਝਦਾ ਉਹ ਸ਼ਿਵਜੀ ਮਹਾਰਾਜ ਜੀ ਦੇ ਅਸੀਂ ਵੀ ਮੱਥਾ ਟੇਕਦੇ ਹਾਂ, ਬਹੁਤ ਸਾਰੇ ਹਿੰਦੂ ਵੀ ਟੇਕਦੇ ਆ। ਤਰਸ਼ੂਲ ਬਾਰੇ, ਸੱਪ ਬਾਰੇ ਜਿਹੜਾ ਗਲੇ 'ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਦੇ ਕੋਲੇ ਰੱਖਦੇ ਸਨ। ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ ਰਾਹੁਲ ਗਾਂਧੀ ਨੇ ਕੀਤੀ, ਇਹ ਬੜੀ ਵੱਡੀ ਜਾਣਕਾਰੀ ਹੈ, ਕਿਉਂਕਿ ਨਹੀਂ ਤਾਂ ਰਿਲੀਜਨ ਤੇ ਜਦੋਂ ਤੁਸੀਂ ਬੰਦਾ ਬੋਲਦਾ, ਉਦੋਂ ਨਾ ਕੋਈ ਨਾ ਕੋਈ ਫਸ ਹੀ ਜਾਂਦਾ ਹੈ। ਕਈ ਤਾਂ ਮੇਰੇ ਵਰਗੇ ਤੁਕਾਂ ਵੀ ਨਹੀਂ ਚੰਗੇ ਤਰੀਕੇ ਨਾਲ ਬੋਲ ਸਕਦੇ, ਉੱਥੇ ਹੀ ਫਸ ਜਾਂਦੇ ਨੇ।
ਮਿਨੋਰਟੀਜ਼ ਦੇ ਡਰ ਜਿਹੜਾ ਰਾਹੁਲ ਗਾਂਧੀ ਦੱਸ ਰਹੇ ਆ ਜਾਂ ਤੁਸੀਂ ਵੀ ਦੱਸ ਰਹੇ ਹੋ ਨਾ, ਜਿਹੋ ਜਿਹਾ ਡਰ ਹੈ, ਤੇ ਹਰਿਆਣੇ 'ਚ ਚੋਣਾਂ ਨੂੰ 'ਚ ਹਿੰਸਾ ਹੋਈ ਇਸ ਤੋਂ ਪਹਿਲਾਂ ਜਿਹੜਾ ਮਾਹੌਲ ਬਣਿਆ ਨਾ, ਕੀ ਲੱਗ ਰਿਹਾ ਹੈਗਾ ਕਿ ਮਾਹੌਲ ਕੀ ਕ੍ਰੀਏਟ ਕੀਤਾ ਜਾ ਰਿਹਾ?
ਸਰ, ਇਹ ਜਾਣ ਕੇ ਅਹਿੰਸਾ ਹੁੰਦੀ ਹੈ। ਇਹ ਅਹਿੰਸਾ ਨੂੰ ਫਿਰ ਇਹਦੇ ਤੇ ਐਸੀ ਸ਼ਬਦਾਵਲੀ ਵਰਤੀ ਜਾਂਦੀ ਹੈ। ਅਨੁਰਾਗ ਠਾਕੁਰ ਨੇ ਜਿਸ ਪ੍ਰਕਾਰ ਦੀ ਦਿੱਲੀ ਦੰਗਿਆਂ ਦੇ ਸਮੇਂ ਸ਼ਬਦਾਵਲੀ ਵਰਤੀ, ਤੁਹਾਡੇ ਸਾਹਮਣੇ ਕੀ ਕਿਹਾ ਉੱਥੇ ਸੁਪਰੀਮ ਕੋਰਟ ਨੇ ਕਿ ਇਹੋ ਜਿਹੀ ਟਿੱਪਾ ਟਿੱਪਣੀ ਕਰਨ ਵਾਲੇ ਤੇ ਪਰਚੇ ਦਰਜ ਹੋਣੇ ਚਾਹੀਦੇ। ਕੋਈ ਵੀ ਵਿਅਕਤੀ ਹੈ, ਕੋਈ ਵੀ ਪੋਲੀਟੀਸ਼ੀਅਨ ਹੈ, ਉਹਨੂੰ ਤੇਲ ਪਾਉਣ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਦੇਸ਼ ਸਾਡਾ ਹੈ, ਹਿੰਦੂ ਸਾਡੇ ਹੈ, ਸਿੱਖ ਸਾਡੇ ਹੈ, ਮੁਸਲਮਾਨ ਸਾਡੇ ਹੈ, ਦਲਿਤ ਸਾਡੇ ਨੇ, ਈਸਾਈ ਸਾਡੇ ਨੇ, ਰਵਿਦਾਸੀਏ ਸਾਡੇ ਨੇ, ਵਾਲਮੀਕੀ ਸਾਡੇ ਨੇ, ਇਹ ਸਭ ਇਕੱਠੇ ਹੈ। ਔਰ ਮੈਂ ਤਾਂ ਹਮੇਸ਼ਾ ਕਹਿੰਦਾ, ਸਾਡੇ ਖੂਨ ਦਾ ਰੰਗ ਲਾਲ ਹੈ। ਅਸੀਂ ਵੱਖ-ਵੱਖ ਧਰਮਾਂ ਨੂੰ ਮੰਨਦੇ ਹਾਂ, ਪਰ ਖੂਨ ਦਾ ਰੰਗ ਲਾਲ ਹੈ। ਅਸੀਂ ਪਹਿਲਾਂ ਇਨਸਾਨ ਹੈ, ਸਾਨੂੰ ਇਨਸਾਨੀਅਤ ਨੂੰ ਪਿਆਰ ਕਰਨਾ ਚਾਹੀਦਾ।